ਗੁਰੂ ਜੀ: ਵੇਖ ਝੰਡਿਆ, ਜਿਸ ਤਰ੍ਹਾਂ ਅਸੀਂ ਵਿਕਾਰਾਂ ਅਤੇ ਸੰਸਾਰੀ ਫੁਰਨਿਆਂ ਨੂੰ ਬਾਰ-ਬਾਰ ਦੁਹਰਾ ਕੇ ਆਪਣੇ ਗੁਪਤ ਮਨ ਵਿੱਚ ਭਰਿਆ ਹੈ, ਉਸੇ ਤਰ੍ਹਾਂ ਹੁਣ ਅਸੀਂ ਸਾਈਆਂ ਜੀ ਦੇ ਗੁਣਾਂ, ਨਾਮ ਦੀ ਸਿਫਤ ਅਤੇ ਨਾਮ ਨੂੰ ਬਾਰ-ਬਾਰ ਦੁਹਰਾ ਕੇ ਆਪਣੇ ਗੁਪਤ ਮਨ ਵਿੱਚ ਭਰੀਏ। ਜਿਸ ਤਰ੍ਹਾਂ ਸਮਾਂ ਪਾ ਕੇ ਵਿਕਾਰਾਂ ਨੇ ਸਾਡੇ ਸੰਸਕਾਰਾਂ ਦਾ ਰੂਪ ਧਾਰਨ ਕਰ ਲਿਆ ਹੈ, ਇਸੇ ਤਰ੍ਹਾਂ ਸਮਾਂ ਪਾ ਕੇ ਸਾਈਆਂ ਜੀ ਦਾ ਨਾਮ ਅਤੇ ਗੁਣ ਸਾਡੇ ਸੰਸਕਾਰਾਂ ਦਾ ਰੂਪ ਧਾਰਨ ਕਰ ਲੈਣਗੇ। ਜਿੱਥੇ ਹੁਣ ਵਿਕਾਰ ਵਸਦੇ ਨੇ, ਉੱਥੇ ਫਿਰ ਨਾਮ ਪਿਆ ਵਸੇਗਾ। ਝੰਡਿਆ, ਸਾਈਆਂ ਜੀ ਦਾ ਨਿਰਮਲ ਨਾਮ ਮਨ ਦੀ ਹੇਠਲੀ ਪਰਤ ਵਿੱਚ ਵਸਿਆਂ ਜਨਮਾਂ ਜਨਮਾਂ ਦੀ ਮੈਲ ਕੱਟ ਜਾਂਦਾ ਹੈ ਅਤੇ ਮਨ ਨਿਰਮਲ ਕਰ ਜਾਂਦਾ ਹੈ। ਫਿਰ ਉਸ ਨਿਰਮਲ ਹੋਏ ਮਨ ਵਿੱਚੋਂ ਉੱਠਣ ਵਾਲੀਆਂ ਰੁਚੀਆਂ ਵੀ ਤਾਂ ਨਿਰਮਲ ਹੀ ਹੋਣਗੀਆਂ ਨਾ? ਹਾਂ ਝੰਡਿਆ, ਨਾਮ ਜਪਿਆਂ ਪਾਪ ਧੋਪੇ, ਪਾਪ ਧੋਪੇ ਸਾਈਂ ਦੇ ਗੁਣ ਆਏ, ਸਾਈਂ ਦੇ ਗੁਣ ਆਏ, ਸਾਈਂ ਆਇਆ। ਤਦ ਸਮਝੀਂ ਕਿ ਨਾਮ ਅੰਦਰ ਰਚ ਗਿਆ, ਪ੍ਰਾਣਾਂ 'ਚ ਵਸ ਗਿਆ, ਵਸ ਗਿਆ, ਰਸ ਗਿਆ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੈ ਤਾਂ ਸੱਚ ਪਾਈਐ।